ਤਿੰਨਾਂ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਜੁਆਇੰਟ ਫੋਰਮ ਤੇ ਏਕਤਾ ਮੰਚ ਤੇ ਟੈਕਨੀਕਲ ਸਰਵਿਸ ਯੂਨੀਅਨ ਵੱਲੋਂ ਜੋ ਤਿੰਨ ਬਾਰਾਂ ਤਰੀਕ ਤੋਂ ਮਾਸ ਲੀਵ ਤੇ ਆਪਾਂ ਗਏ ਆ, ਦਸ ਤਰੀਕ ਤੋਂ ਬਾਰਾਂ ਤੱਕ, ਇਹਦਾ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਸਤਾਰਾਂ ਤਰੀਕ ਤੱਕ ਵਾਧਾ ਕੀਤਾ ਗਿਆ।
ਸੰਘਰਸ਼ ਦਾ ਜਿਹੜਾ ਮੇਜਰ ਕਾਰਨ ਹੈ, ਪਾਵਰਕਾਮ ਮੰਤਰੀ ਵੱਲੋਂ ਬਾਰ-ਬਾਰ ਮੀਟਿੰਗਾਂ ਕਰਕੇ ਜਿਹੜੀਆਂ ਮੰਗੀਆਂ ਹੋਈਆਂ ਮੰਨੀਆਂ ਹੋਈਆਂ ਮੰਗਾਂ ਹੈ, ਜਿਵੇਂ ਸਾਡੇ ਪਾਵਰਕਾਮ ਦੇ ਸਾਥੀ ਹੈ ਜਿਹੜੇ ਕੰਮ ਕਰਦੇ ਸਮੇਂ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਹੈ, ਉਹਨਾਂ ਦੀ ਮੌਤ ਹੋ ਜਾਂਦੀ ਹੈ ਜਾਂ ਉਹ ਆਪਣੀ ਜ਼ਿੰਦਗੀ ਤੋਂ ਹੱਥ ਧੋ ਜਾਂਦੇ ਹੈ।
ਲਗਾਤਾਰ ਜਿਹੜੀ ਸਾਡੀਆਂ ਹਮਾਇਤ ਕਰ ਰਹੀਆਂ ਨੇ। ਇਸੇ ਤਰ੍ਹਾਂ ਹੁਣ ਜਿਹੜੇ ਕਿਸਾਨ ਕਿਸਾਨ ਜਥੇਬੰਦੀਆਂ, ਉਹ ਵੀ ਸਾਡੇ ਨਾਲ ਅੱਜ ਤੋਂ ਰਲ ਗਈਆਂ। ਇਸੇ ਤਰ੍ਹਾਂ ਕੱਲ੍ਹ ਤੋਂ
ਗਿਆਰਾਂ ਤਰੀਕ ਤੇ ਚੱਲ ਰਿਹਾ ਗਾ, ਜਿਹੜੀ ਨੌਕਰੀ ਕਰਨ ਵਾਲੇ ਮੁਲਾਜ਼ਮ ਹੈਗੇ ਆ, ਉਹਨਾਂ ਦੀਆਂ ਮੰਗਾਂ ਹੈਗੀਆਂ, ਜਾਇਜ਼ ਮੰਗਾਂ ਹੈਗੀਆਂ।
ਦੀਆਂ ਮੰਗਾਂ ਮਨਵਾਉਣ ਲਈ, ਇਹਨਾਂ ਦੀਆਂ ਮੰਗਾਂ ਮਨਵਾਉਣ ਲਈ ਅਸੀਂ ਸਾਰੇ ਜਿਹੜੀ ਹੈ ਇਹਨਾਂ ਦੀ ਹੈਲਪ ਕਰਾਂਗੇ ਔਰ ਜਿੱਥੇ ਵੀ ਇਹ ਕਹਿਣਗੇ ਅਸੀਂ ਉੱਥੇ ਖੜਾਂਗੇ। ਸਾਡੀ ਸਟੇਟ ਬੋਡੀ ਨੇ ਆਰਡਰ ਕੀਤਾ ਵੀ ਤੁਸੀਂ ਸਾਰੇ ਜਾ ਕੇ ਇਹਨਾਂ ਦੀ ਮਦਦ ਕਰੋ ਤੇ ਮਦਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਪਣੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਨਾਰੇ ਲਾਤਾ ਹੈ। ਪਾਵਰਕਾਮ ਪੈਨਸ਼ਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੋਰਡ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਲਾਇਕ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਪਾਵਰਕਾਮ ਦੇ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਪਣੇ ਹੱਕ ਇੱਥੇ ਰੱਖ, ਆਪਣੇ ਹੱਕ ਲੈ ਕੇ ਰਹਾਂਗੇ।
ਹਸਪਤਾਲ ਔਰ ਇੱਕ ਵੀ ਨਹੀਂ ਰਿਹਾ। ਕਿੱਥੋਂ ਕਰਾ ਲੂੰਗੇ ਇਲਾਜ? ਇਲਾਜ ਕਰਾਉਂਦੇ ਆ ਤੁਸੀਂ ਸਰਕਾਰੀ ਹਸਪਤਾਲਾਂ 'ਚ, ਕਹਿੰਦੇ ਜੀ ਫ੍ਰੀ ਹੁੰਦਾ ਇਲਾਜ। ਚੰਡੀਗੜ੍ਹ 'ਚ ਵੀ ਹੁੰਦਾ, ਘੱਟ ਪੈਸੇ ਲੱਗਦੇ, ਪੀਜੀਆਈ 'ਚ ਵੀ ਲੱਗਦੇ ਘੱਟ, ਪਰ ਉਹਦੇ ਚਾਰ ਕੁ ਦਿਨ ਪੈਸੇ ਜੇਬ 'ਚ ਦਿਖਦੇ ਆ, ਗਿਰ ਜਾਂਦੇ, ਘਟ ਜਾਂਦੇ, ਕਿਸੇ ਵਿਆਹ ਨੂੰ ਲਾ ਲੈਂਦੇ, ਕੋਈ ਮਕਾਨ ਬਣਾ ਲੈਂਦੇ, ਮੁੱਕ ਜਾਂਦੇ। ਜਦ ਉਹ ਬਿਮਾਰ ਹੁੰਦਾ ਤਾਂ ਉਹਦੇ ਘਰ ਦੇ।
ਮੈਂ ਟੈਕਨੀਕਲ ਸਰਵਿਸ ਯੂਨੀਅਨ ਦਾ ਸਰਕਲ ਸਕੱਤਰ ਰੋਪੜ ਤਰਸੇਮ ਲਾਲ। ਅਸੀਂ ਤਿੰਨਾਂ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਜੁਆਇੰਟ ਫੋਰਮ ਤੇ ਏਕਤਾ ਮੰਚ ਤੇ ਟੈਕਨੀਕਲ ਸਰਵਿਸ ਯੂਨੀਅਨ ਵੱਲੋਂ ਜੋ ਤਿੰਨ ਬਾਰਾਂ ਤਰੀਕ ਤੋਂ ਮਾਸ ਲੀਵ ਤੇ ਆਪਾਂ ਗਏ ਆ, ਦਸ ਤਰੀਕ ਤੋਂ ਬਾਰਾਂ ਤੱਕ, ਇਹਦਾ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਸਤਾਰਾਂ ਤਰੀਕ ਤੱਕ ਵਾਧਾ ਕੀਤਾ ਗਿਆ। ਅਸੀਂ ਇਸ ਗੱਲ ਦੀ ਹਮਾਇਤ ਕਰਦੇ ਹਾਂ ਕਿਉਂਕਿ ਸਰਕਾਰ ਤੇ ਪਾਵਰਕਾਮ ਦੀ ਮੈਨੇਜਮੈਂਟ, ਅੱਜ ਪਾਵਰਕਾਮ ਦੇ ਅੰਦਰ ਕੰਮ ਭਾਰ ਮੁਤਾਬਕ ਜੋ ਪੋਸਟਾਂ ਦੀ ਰਚਨਾ ਹੈ ਉਹ ਨਹੀਂ ਕੀਤੀ ਜਾ ਰਹੀ। ਬਹੁਤ ਘੱਟ ਮੁਲਾਜ਼ਮ ਹੈ। ਮੁਲਾਜ਼ਮ ਘੱਟ ਹੋਣ ਦੇ ਨਾਤੇ ਹਾਦਸੇ ਬਹੁਤ ਸਾਰੇ ਜਿਹੜੇ ਵੱਧ ਗਏ ਹੈ। ਅੱਜ ਹਰ ਤਰ੍ਹਾਂ ਦਾ ਬਿਜਲੀ ਕੰਮ ਆ, ਭਾਵੇਂ ਉਹ ਠੇਕਾ ਮੁਲਾਜ਼ਮ ਹੈ, ਚਾਹੇ ਉਹ ਰੈਗੂਲਰ ਮੁਲਾਜ਼ਮ ਹੈ, ਜਦੋਂ ਹਾਦਸੇ ਦਾ ਸ਼ਿਕਾਰ ਹੁੰਦਾ ਤਾਂ ਉਹਨੂੰ ਆਪਣੇ ਮੁਆਵਜ਼ੇ ਲੈਣ ਵਾਸਤੇ ਸੰਘਰਸ਼ ਦੇ ਰਾਹ ਅਖਤਿਆਰ ਕਰਨਾ ਪੈਂਦਾ। ਇਸ ਲਈ ਸਾਡੇ ਕੋਲ ਪਹਿਲਾਂ ਸਰਕਾਰ ਤੋਂ ਇਹ ਮੰਗ ਹੈ ਕਿ ਕੰਮ ਭਾਰ ਦੇ ਮੁਤਾਬਕ ਨਵੀਆਂ ਪੋਸਟਾਂ ਦੀ ਰਚਨਾ ਕੀਤੀ ਜਾਵੇ ਤੇ ਇਸ ਵਿੱਚ ਖੁੱਲ੍ਹੀ ਭਰਤੀ ਪਾਵਰਕਾਮ ਦੇ ਅੰਦਰ ਕੀਤੀ ਜਾਵੇ, ਤਾਂ ਕੋ ਬਿਜਲੀ ਬੋਰਡ ਪਾਵਰਕਾਮ ਦੇ ਅੰਦਰ ਬੇਰੁਜ਼ਗਾਰੀ ਜਿਹੜੀ ਹੈ ਉਹ ਖਤਮ ਵੀ ਹੋ ਸਕਦੀ ਇਸ ਨਾਲ, ਕਿਉਂਕਿ ਪਾਵਰਕਾਮ ਦਾ ਅੰਦਰ ਜੇ ਅੱਜ ਦੇ ਸਮੇਂ ਮੁਤਾਬਕ ਦੇਖਿਆ ਜਾਵੇ ਤਾਂ ਇੱਕ ਲੱਖ ਮੁਲਾਜ਼ਮ ਹੋਰ ਭਰਤੀ ਕੀਤਾ ਜਾ ਸਕਦਾ, ਜਿਸ ਨਾਲ ਕਿ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਹੈ ਉਹ ਮਿਲ ਸਕਦੀ ਹੈ। ਤੇ ਦੂਜੀ ਗੱਲ ਹੈ, ਜਿਹੜੇ ਸਾਥੀ ਸਾਥੀ ਕਰੰਟ ਦੇ ਨਾਲ ਜਾਂ ਹੋਰ ਹਾਦਸਿਆਂ ਦੇ ਨਾਲ ਸਾਡੇ ਕੋਲੋਂ ਵਿਛੜ ਰਹੇ ਹੈ, ਉਹਨੂੰ ਸ਼ਹੀਦ ਦਾ ਦਰਜਾ ਦੇ ਕੇ ਉਹਨੂੰ ਇੱਕ ਕਰੋੜ ਰੁਪਈਆ ਮੁਆਵਜ਼ਾ ਜਿਹੜਾ ਐਲਾਨ ਕਰਿਆ ਸਰਕਾਰ। ਤੇ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਜੋ ਸਰਕਾਰ ਨੂੰ ਲਿਖ ਕੇ ਦਿੱਤੀਆਂ ਹੋਈਆਂ, ਪਾਵਰਕਾਮ ਦੀ ਮੈਨੇਜਮੈਂਟ ਨੂੰ ਲਿਖ ਕੇ ਦਿੱਤੀਆਂ ਹੋਈਆਂ, ਲੰਬੇ ਸਮੇਂ ਤੋਂ ਉਹਦੇ ਉੱਪਰ ਵਾਰਤਾਲਾਪ ਚੱਲ ਚੱਲ ਰਹੀ ਹੈ, ਲੇਕਿਨ ਸਰਕਾਰ ਮੰਨਣ ਤੋਂ, ਮੈਨੇਜਮੈਂਟ ਮੰਨਣ ਤੋਂ ਆਨਾਕਾਨੀ ਕਰ ਰਹੀ ਹੈ, ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ।
ਮੈਂ ਗੋਪਾਲ ਸ਼ਰਮਾ, ਪ੍ਰਧਾਨ ਜਨਰੇਸ਼ਨ ਸਰਕਲ ਅਨੰਦਪੁਰ ਸਾਹਿਬ, ਤੇ ਮੇਰੇ ਨਾਲ ਸਾਥੀ, ਸਾਡੇ ਬਜ਼ੁਰਗ ਸਾਥੀ ਜਿਹੜੇ ਆ ਚਰਨਦਾਸ ਜੀ, ਸਟੇਟ ਬਾਡੀ ਦੇ ਮੈਂਬਰ ਤਿਲਕਰਾਜ ਜੀ, ਘਈ ਜੀ, ਤਰਸੇਮ ਜੀ ਤੇ ਔਲਖ ਜੀ, ਜਿਹੜੇ ਕਿ ਅੱਜ ਇਸ ਧਰਨੇ ਦੇ ਵਿੱਚ ਸਾਰੇ ਪੂਰੇ ਜ਼ੋਰ ਸ਼ੋਰ ਨਾਲ ਇਹ ਧਰਨਾ ਜਿਹੜਾ ਉਹ ਦੇ ਰਹੇ ਹੈ। ਔਰ ਸਾਡੀ ਪੰਜਾਬ ਦੀ ਪੈਨਸ਼ਨ ਯੂਨੀਅਨ ਨੇ, ਪਾਵਰਕਾਮ ਤੇ ਟਰਾਂਸਕੋ ਯੂਨੀਅਨ ਨੇ ਔਰ ਸਾਰੇ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਕਿ ਆਪਣੀਆਂ ਮੰਗਾਂ ਮਨਵਾਉਣ ਲਈ, ਇਹਨਾਂ ਦੀਆਂ ਮੰਗਾਂ ਮਨਵਾਉਣ ਲਈ ਅਸੀਂ ਸਾਰੇ ਜਿਹੜੀ ਹੈ ਇਹਨਾਂ ਦੀ ਹੈਲਪ ਕਰਾਂਗੇ ਔਰ ਜਿੱਥੇ ਵੀ ਇਹ ਕਹਿਣਗੇ ਅਸੀਂ ਉੱਥੇ ਖੜਾਂਗੇ। ਸਾਡੀ ਸਟੇਟ ਬਾਡੀ ਨੇ ਆਰਡਰ ਕੀਤਾ ਵੀ ਤੁਸੀਂ ਸਾਰੇ ਜਾ ਕੇ ਇਹਨਾਂ ਦੀ ਮਦਦ ਕਰੋ ਤੇ ਮਦਦ ਕਰਨ ਨਾਲ ਆਪਣੀਆਂ ਵੀ ਮੰਗਾਂ ਮਨਾਓ ਤੇ ਇਹਨਾਂ ਦੀਆਂ ਮੰਗਾਂ ਵੀ ਮਨਾਓ। ਲੇਕਿਨ ਸਰਕਾਰ ਜਿਹੜੀ ਹੈ ਭਗਵੰਤ ਮਾਨ ਦੀ, ਇਹ ਆ ਤਾਂ ਗਈ ਇੱਥੇ, ਢਾਈ ਸਾਲ ਹੋ ਗਏ, ਇਹਨੇ ਨਾ ਮੁਲਾਜ਼ਮਾਂ ਨੂੰ ਕੁਝ ਦਿੱਤਾ, ਸਮਾਂ ਕੁੱਟਿਆ ਘੜੀਸਿਆ ਹੀ ਹੈ। ਲੇਕਿਨ ਹੁਣ ਮੁਲਾਜ਼ਮਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਇਹਨਾਂ ਦੀ ਕੁੱਟ ਘੜੀਸ ਦੇ ਵਿੱਚ ਨਹੀਂ ਆਉਣਾ, ਇਹਨਾਂ ਦੇ ਝੂਠੇ ਲਾਰਿਆਂ ਵਿੱਚ ਨਹੀਂ ਆਉਣਾ ਔਰ ਨਾ ਹੀ ਅਸੀਂ ਇਹਨਾਂ ਦੀਆਂ ਗੱਲਾਂ ਮੰਨਣੀਆਂ ਜਦ ਤੱਕ ਇਹ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੇ। ਉਸ ਸੰਬੰਧ ਵਿੱਚ ਅੱਜ ਸਾਰਿਆਂ ਨੇ ਰਲ ਕੇ ਇਹ ਪਿਛਲੇ ਦਸ ਤਰੀਕ ਤੋਂ ਸਮੂਹਿਕ ਛੁੱਟੀ ਜਿਹੜੀ ਹੈ ਉਹ ਦਿੱਤੀ ਸੀ, ਉਹਦੇ ਨਾਲ ਇਹਨਾਂ ਦੀ ਸਮੂਹਿਕ ਸਾਡੀ ਜਿਹੜੀ ਮਦਦ ਹੈ ਪੈਨਸ਼ਨ ਵੱਲੋਂ ਉਹ ਕੀਤੀ ਜਾ ਰਹੀ ਹੈ ਔਰ ਸਾਰੇ ਪੰਜਾਬ ਦੇ ਵਿੱਚ ਇਹ ਚੱਲਦੀ ਪਈ ਹੈ। ਔਰ ਇਹਨਾਂ ਦੀ ਬੋਡੀ ਵੱਲੋਂ ਇਹ ਫੈਸਲਾ ਲਿਆ ਗਿਆ ਵੀ ਸਤਾਰਾਂ ਤਰੀਕ ਤੱਕ ਜਿਹੜੀ ਹੈ ਉਹ ਅੱਗੇ ਇਹ ਸਮੂਹਿਕ ਸਮੂਹਿਕ ਛੁੱਟੀ ਹੈ ਜਿਹੜੀ ਇਹਨੂੰ ਵਧਾਇਆ ਜਾ ਰਿਹਾ ਔਰ ਉਹਦੇ ਹੱਕ ਹੱਕ ਵਿੱਚ ਹੀ ਅਸੀਂ ਸਾਰੇ ਇਹਨਾਂ ਦੇ ਨਾਲ ਹੈ। ਅਸੀਂ ਵੀ ਆਪਣੀਆਂ ਮੰਗਾਂ ਮਨਾਵਾਂਗੇ, ਇਹਨਾਂ ਦੀਆਂ ਮੰਗਾਂ ਸਰਕਾਰ ਦੇ ਚਾਹੇ ਜੋ ਮਰਜ਼ੀ ਹੋ ਜਾਵੇ, ਜਿੰਨਾ ਵੀ ਤਿੱਖਾ ਸੰਘਰਸ਼ ਕਰਨਾ ਪਿਆ ਉਹ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।
ਮੈਂ ਪਾਵਰਕੌਮ ਟਰਾਂਸਕੋ ਯੂਨੀਅਨ ਅ, ਦਾ ਸਰ- ਸਰਕਲ ਪ੍ਰਧਾਨ ਡੀਐਸ ਰੋਪੜ ਸਰਕਲ ਤੇ ਤਿਲਕਰਾਜ। ਆ ਜਿਹੜੀ ਇਹਨਾਂ ਨੇ ਅੱਜ ਦੀ ਅ, ਸਮੂਹਿਕ ਛੁੱਟੀ ਦਾ ਜਿਹੜਾ ਐਲਾਨ ਕੀਤਾ ਦਸ ਤੋਂ ਲੈ ਕੇ ਬਾਰਾਂ ਤੱਕ, ਇਹ ਸਾਡੀ ਪੰਜਾਬ ਦੀ ਯੂਨੀਅਨ ਨੇ ਜਿਹੜੀ ਅ, ਪੈਨਸ਼ਨ ਪੈਨਸ਼ਨ ਯੂਨੀਅਨ ਪੰਜਾਬ ਨੇ ਫੈਸਲਾ ਕੀਤਾ ਹੈ ਕਿ ਇਹਨਾਂ ਦਾ ਬਿਨਾਂ ਸ਼ਰਤ ਜਿਹੜੀ ਹੈ ਉਹ ਇਹਨਾਂ ਦੀ ਮਦਦ ਕੀਤੀ ਜਾਵੇ। ਇਹ ਜਿਹੜੇ ਸਾਥੀ ਹੈ, ਜਿਹੜੇ ਪ- ਅ, ਬਿਜਲੀ ਬੋਰਡ ਦੇ ਮੁਲਾਜ਼ਮ ਹੈ, ਇਹ ਇਹ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਸੰਘਰਸ਼ ਕਰ ਰਹੇ ਹੈ, ਚਾਹੇ ਉਹ ਪੇ ਬੈਂਡ ਦਾ ਮਸਲਾ ਹੈ, ਇੱਕ ਬਾਰਾਂ ਗਿਆਰਾਂ ਤੋਂ ਜਿਹੜਾ ਪੇ ਬੈਂਡ ਹੈ ਇਹਨਾਂ ਨੇ ਲਟਕਾ ਲਿਆ। ਕੁਛ ਜਿਹੜੀਆਂ ਕੈਟਾਗਰੀਆਂ ਹੈ ਉਹ ਪੇ ਬੈਂਡ ਤੋਂ ਵਧੀਆਂ ਵਾਂਝੀਆਂ ਰਹਿ ਗਈਆਂ, ਚਾਹੇ ਉਹ 'ਚ ਆਰ ਟੀ ਐਮ ਹੈ, ਓ ਸੀ ਹੈ, ਹੋਰ ਬਹੁਤ ਸਾਰੀਆਂ ਕੈਟਾਗਰੀਆਂ ਹੈ ਜਿਨ੍ਹਾਂ ਨੂੰ ਪੇ ਬੈਂਡ ਨਹੀਂ ਮਿਲਿਆ। ਹੁਣ ਇਹਨਾਂ ਸਾਥੀਆਂ ਨੇ ਅ, ਦਸ ਤੋਂ ਲੈ ਕੇ ਬਾਰਾਂ ਤੱਕ ਜਿਹੜਾ ਮਾਸ ਲੀਵ ਜਾਣ ਤੇ ਫੈਸਲਾ ਕੀਤਾ। ਇਸ ਕਰਕੇ ਸਾਡੀ ਯੂਨੀਅਨ ਨੇ ਇਹਦੀ ਹਮਾਇਤ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇਹਨਾਂ ਦੀ ਮਦਦ ਵਾਸਤੇ ਧਰਨੇ ਮੁਜ਼ਾਹਰੇ ਵਿੱਚ ਸ਼ਾਮਲ ਹੋਏ ਤੇ ਅੱਗੋਂ ਵੀ ਜਿਹੜਾ ਜਿਹੜਾ ਇਹਨਾਂ ਨੇ ਸਤਾਰਾਂ ਤਰੀਕ ਨੂੰ ਬਾਰਾਂ ਤੋਂ ਸਤਾਰਾਂ ਤੱਕ ਜਿਹੜਾ ਮਾਸ ਲੀਵ ਵਧਾਈ ਹੈ, ਉਹਦੀ ਅਸੀਂ ਹਮਾਇਤ ਕਰਦੇ ਹਾਂ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਇਹ ਵੀ ਜਿਹੜਾ ਵੀ ਇਹ ਅਗਾਂਹ ਐਜੀਟੇਸ਼ਨ ਕਰੂੰਗੇ, ਉਹਦੀ ਪੈਨਸ਼ਨ ਯੂਨੀਅਨ ਡਟ ਕੇ ਹਮਾਇਤ ਕਰੂੰਗੀ ਤੇ ਇਹਦੇ ਨਾਲ ਖੜ੍ਹੇ ਆ।
ਧੰਨਵਾਦ।
ਜਸਵਿੰਦਰ ਸਿੰਘ ਔਲਖ, ਸਕੱਤਰ P S C B employee federation at Shri Anandpur Sahib. ਅਸੀਂ ਆਪਣੀ ਸਟੇਟ ਕਮੇਟੀ ਵੱਲੋਂ ਦਿੱਤੇ ਹੋਏ ਸੰਘਰਸ਼ ਪ੍ਰੋਗਰਾਮ ਦੇ ਮੁਤਾਬਕ ਜਿਵੇਂ ਮਾਸ ਲੀਵ ਦੇ ਤਿੰਨ ਦਿਨ ਦੇ ਸੰਘਰਸ਼ ਤੇ ਆਪਾਂ ਗਏ ਸੀ, ਇਸ ਸੰਘਰਸ਼ ਦਾ ਜਿਹੜਾ ਮੇਜਰ ਕਾਰਨ ਹੈ ਪਾਵਰਕਾਮ ਮੰਤਰੀ ਵੱਲੋਂ ਬਾਰ-ਬਾਰ ਮੀਟਿੰਗਾਂ ਕਰਕੇ ਜਿਹੜੀਆਂ ਮੰਗੀਆਂ ਹੋਈਆਂ ਮੰਨੀਆਂ ਹੋਈਆਂ ਮੰਗਾਂ ਹੈ, ਜਿਵੇਂ ਸਾਡੇ ਪਾਵਰਕਾਮ ਦੇ ਸਾਥੀ ਹੈ ਜਿਹੜੇ ਕੰਮ ਕਰਦੇ ਸਮੇਂ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਹੈ, ਉਹਨਾਂ ਦੀ ਮੌਤ ਹੋ ਜਾਂਦੀ ਹੈ ਜਾਂ ਉਹ ਆਪਣੀ ਜ਼ਿੰਦਗੀ ਤੋਂ ਹੱਥ ਧੋ ਜਾਂਦੇ ਹੈ, ਉਹਨਾਂ ਦੇ ਸਬੰਧ ਵਿੱਚ ਸਾਡੀ ਮੰਗ ਹੈ ਕਿ ਉਸ ਪਰਿਵਾਰ ਦੇ ਜੀਅ ਨੂੰ ਇੱਕ ਕਰੋੜ ਰੁਪਏ ਮੁਆਵਜ਼ਾ ਦਿੱਤਾ ਜਾਵੇ ਅਤੇ ਉਸ ਪਰਿਵਾਰ ਦੇ ਜੀਅ ਨੂੰ ਇੱਕ ਜੀਅ ਨੂੰ ਜਿਹੜੀ ਉਹ ਨੌਕਰੀ ਦਿੱਤੀ ਜਾਵੇ। ਜੇਕਰ ਇਸ ਤਰ੍ਹਾਂ ਦੀਆਂ ਮੰਗਾਂ ਨਹੀਂ ਪ੍ਰਵਾਨ ਕਰਦੀ ਸਰਕਾਰ, ਤਾਂ ਅਸੀਂ ਤਿੱਖਾ ਸੰਘਰਸ਼ ਕਰਾਂਗੇ, ਜਿਸ ਦੇ ਸਬੰਧ ਦੇ ਵਿੱਚ ਸਟੇਟ ਕਮੇਟੀ ਵੱਲੋਂ ਜਿਹੜਾ ਅਗਾ ਅਗਲਾ ਸੰਘਰਸ਼ ਹੈ ਉਹ ਅੱਜ ਤੋਂ ਬਾਅਦ ਸਤਾਰਾਂ ਤਰੀਕ ਤੱਕ ਜਿਹੜਾ ਮਾਸ ਲੀਵ ਤੇ ਸਾਰਾ ਜਿਹੜਾ ਸਟਾਫ ਹੈ ਉਹ ਜਾਵੇਗਾ। ਸਤਾਰਾਂ ਤਰੀਕ ਨੂੰ ਅਸੀਂ ਹੈੱਡ ਆਫਿਸ ਪਟਿਆਲਾ ਵਿਖੇ ਲਾਮਿਸਾਲ ਧਰਨਾ ਦੇ ਕੇ ਹੈੱਡ ਆਫਿਸ ਜਾਮ ਕਰਨ ਵੱਲ ਨੂੰ ਜਾਵਾਂਗੇ ਤੇ ਇਸ ਦੇ ਜਿਹੜੀ ਜ਼ਿੰਮੇਵਾਰੀ ਹੈ ਉਹ ਪੰਜਾਬ ਸਰਕਾਰ ਤੇ ਬੋਰਡ ਮੈਨੇਜਮੈਂਟ ਦੀ ਹੋਵੇਗੀ।
ਧੰਨਵਾਦ। ਦੱਸੋ ਤੇ ਆਪਣੇ ਸਾਰਾ ਕੁਝ ਉਹਦੇ ਡਿਟੇਲ ਦੱਸੋ।
ਮੈਂ ਦੇਸਰਾਜ ਘਈ, ਡਿਵੀਜ਼ਨ ਪ੍ਰਧਾਨ ਅਨੰਦਪੁਰ ਸਾਹਿਬ। ਸਾਡੀਆਂ ਜਿਹੜੀ ਮੰਗ ਹੈ ਕਾਫੀ ਟਾਈਮ ਤੋਂ ਪੰਜਾਬ ਸਰਕਾਰ ਨਾਲ ਚੱਲ ਰਹੀ ਹੈ ਗੱਲਬਾਤ ਵੀ। ਉਸ ਤੋਂ ਬਾਅਦ ਸਾਡਾ ਜਿਹੜਾ ਬਿਜਲੀ ਬੋਰਡ, ਉਹਦੇ ਨਾਲ ਸਾਡੀਆਂ ਕਾਫੀ ਮੰਗਾਂ ਜਿਹੜੀਆਂ ਪੈਂਡਿੰਗ ਹੈ, ਜਿਹਦੇ ਵਿੱਚ ਸਾਡਾ ਡੀ ਏ ਹੈ ਬਾਰਾਂ ਪਰਸੈਂਟ ਪੈਂਡਿੰਗ ਔਰ ਸਕੇਲਾਂ ਦਾ ਏਰੀਅਰ ਇੱਕ ਇੱਕ ਸੋਲਾਂ ਤੋਂ ਨੌ ਸਾਲਾ, ਸੋਲਾਂ ਸਾਲਾ, ਤੇਈ ਸਾਲਾ ਜਿਹੜਾ ਪੈਂਡਿੰਗ ਹੈ। ਬਾਕੀ ਜਿਸ ਤਰ੍ਹਾਂ ਮ੍ਰਿਤਕ ਪਰਿਵਾਰ ਦੇ ਜਿਹੜੇ ਵਾਰਸ ਹੈ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ, ਉਸੇ ਤਰ੍ਹਾਂ ਜਿਹੜੇ ਸਾਡੇ ਠੇਕੇਦਾਰੀ ਸਿਸਟਮ ਦੇ ਸੀ ਐਚ ਪੀ ਕਰਮਚਾਰੀ ਹੈ ਉਹਨਾਂ ਨੂੰ ਸਰਕਾਰ ਜਿਹੜਾ ਪੱਕਾ ਨਹੀਂ ਕਰਦੀ। ਇਸ ਵਿਸ਼ੇ 'ਤੇ ਸਾਡੀ ਲਗਾਤਾਰ ਜਿਹੜੀ ਐਜੀਟੇਸ਼ਨ ਆ ਔਰ ਅਸੀਂ ਜਿਹੜੀ ਐਜੀਟੇਸ਼ਨ ਹੈ ਹੁਣ ਜਿਹੜੀ ਸਾਡੀ ਵਰਕ ਟੂ ਰੂਲ ਹੈ ਤੀਹ ਤਿੱਕਰ, ਤੀਹ ਦੋ ਤਿੱਕਰ ਸਾਡਾ ਵਰਕ ਟੂ ਰੂਲ ਹੈ ਔਰ ਜਿਹੜੀ ਸਾਡੀ ਮਾਸਿਕ ਲੀਵ ਹੈ ਹੁਣ ਅਸੀਂ ਜਿਹੜੀ ਸਤਾਰਾਂ ਨੂੰ ਚੌਵੀ ਤਿੱਕਰ ਜਿਹੜੀ ਵਧਾਤੀ ਹੈ। ਇਸੇ ਤਰ੍ਹਾਂ ਜੇ ਸਾਡਾ ਸਰਕਾਰ ਨੇ ਕੋਈ ਗੱਲਬਾਤ ਸਾਡੀ ਪੰਜਾਬ ਦੀ ਸੂਬਾ ਕਮੇਟੀ ਨੇ ਨਹੀਂ ਕੀਤੀ ਤਾਂ ਸੰਘਰਸ਼ ਜਿਹੜਾ ਅੱਗੇ ਵੀ ਜਿਹੜਾ ਉਹ ਜਾਰੀ ਰਹੇਗਾ।
ਇਸ ਸੰਬੰਧੀ
ਪਾਵਰਕਾਮ ਪੈਨਸ਼ਨ ਯੂਨੀਅਨ ਪੰਜਾਬ ਦਾ ਸਟੇਟ ਦਾ ਆਗੂ ਹੈਗਾ। ਅੱਜ ਜਿਹੜਾ ਇਹ ਸੰਘਰਸ਼ ਜਿਹੜਾ ਲਗਾਤਾਰ ਗਿਆਰਾਂ ਤਰੀਕ ਤੇ ਚੱਲ ਰਿਹਾ ਹੈਗਾ, ਜਿਹੜੀ ਨੌਕਰੀ ਕਰਨ ਵਾਲੇ ਮੁਲਾਜ਼ਮ ਹੈਗੇ ਆ, ਉਹਨਾਂ ਦੀਆਂ ਮੰਗਾਂ ਹੈਗੀਆਂ, ਜਾਇਜ਼ ਮੰਗਾਂ ਹੈਗੀਆਂ, ਬਹੁਤ ਸਾਰੀਆਂ ਮੰਗਾਂ ਉਹਨਾਂ ਦੀਆਂ, ਚਾਹੇ ਉਹ ਢਾਕ ਤੇ ਰੱਖੇ ਆ, ਟੈਂਪਰੇਰੀ ਰੱਖੇ ਆ, ਕੰਟਰੈਕਟ ਤੇ ਰੱਖੇ ਆ, ਉਹਨਾਂ ਨੂੰ ਰੈਗੂਲਰ ਕਰਨ ਦੀ ਗੱਲ ਕਰ ਲਈਏ, ਜੇ ਰੈਗੂਲਰ ਹੈਗੇ ਆ ਉਹਨਾਂ ਨੂੰ ਅਡਾਕ ਤੇ ਜਾਂ ਉਹ ਉਹ ਕਿਹੜਾ ਪਰਮੇਸ਼ਨ ਪੀਰੀਅਡ ਤੇ ਰੱਖਦੇ ਗਏ। ਪਰਮੇਸ਼ਨ ਪੀਰੀਅਡ ਤਿੰਨ ਸਾਲ ਦਾ, ਉਹਦੇ ਦੇ ਦੌਰਾਨ ਉਹਨਾਂ ਨੂੰ ਜਿਹੜੀ ਪੇਮੈਂਟ ਹੁੰਦੀ, ਉਹਨਾਂ ਦੀ ਤਨਖਾਹ, ਉਹ ਵੀ ਨਹੀਂ ਦਿੱਤੀ ਜਾਂਦੀ ਗੀ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਭਰਤੀ ਹੈ ਉਹ ਲਗਾਤਾਰ ਜਿਹੜੀ ਰੈਗੂਲਰ ਹੋਣੀ ਚਾਹੀਦੀ ਗੀ। ਇਹ ਕਮਰਸ਼ੀਅਲ ਅਦਾਰਾ ਗਾ, ਇਹਦੇ ਵਿੱਚ ਆਮਦਨ ਦਾ ਸਾਧਨ ਤਾਂ ਹੀ ਬਣ ਸਕਦਾ ਗਾ ਜੇ ਰੈਗੂਲਰ ਨੌਕਰੀ ਜਿਹੜੀ ਮਿਲੀ ਜਾਵੇ। ਹਜ਼ਾਰਾਂ ਦੇ ਲੱਖਾਂ ਦੇ ਤਾਦਾਦ ਵਿੱਚ ਮੁੰਡੇ ਕੁੜੀਆਂ ਪੜ੍ਹ ਕੇ ਆ ਰਹੇ ਗੇ, ਲੱਖਾਂ ਰੁਪਈਆ ਘਰ ਦੇ ਖਰਚ ਕਰਕੇ ਫਿਰ ਉਹਨਾਂ ਨੂੰ ਨੌਕਰੀ ਮਿਲਦੀ, ਜੇ ਮਿਲਦੀ ਹੈ ਤਾਂ ਉਹਨਾਂ ਨੂੰ ਤਨਖਾਹ ਨਹੀਂ ਮਿਲਦੀ ਹੈ। ਕਿੰਨੇ ਲੋਕ ਜਿਹੜੇ ਉਹ ਟੈਂਕੀਆਂ 'ਤੇ ਚੜ੍ਹ ਕੇ ਉਹਨਾਂ ਨੇ ਖੁਦਕੁਸ਼ੀਆਂ ਕੀਤੀਆਂ। ਇਹ ਭਗਵੰਤ ਸਰਕਾਰ ਇਹ ਗੱਲ ਕਹਿੰਦੀ ਸੀ ਆਉਣ ਲੱਗਿਆ, ਜਦੋਂ ਇਹ ਵੋਟਾਂ ਮੰਗਦਾ ਤਾ ਤਾਂ ਕਹਿੰਦਾ ਤਾ ਕੋਈ ਧਰਨਾ ਨਹੀਂ ਲੱਗੂਗਾ, ਕੋਈ ਮੁਜ਼ਾਹਰਾ ਨਹੀਂ ਹੋਊਗਾ, ਮੈਂ ਸਾਰਿਆਂ ਦੀ ਗੱਲ ਸੁਣੂੰਗਾ। ਅੱਜ ਹਾਲਾਤ ਇੱਦਾਂ ਦੇ ਆ ਗਏ ਕਿ ਨਾ ਤਾਂ ਆਹ ਚਿੱਟਾ ਜਿਹਨੂੰ ਕਹਿੰਦੇ ਕਿ ਚਿੱਟੇ ਨੂੰ ਬੰਦ ਨਹੀਂ ਹੋਇਆ, ਸਮਾਂ ਕੋ ਕਈ ਗੁਣਾ ਜਿਹੜਾ ਵੱਧ ਗਿਆ ਅਤੇ ਬੇਰੁਜ਼ਗਾਰੀ ਹੈ ਜਿਹੜੀ ਆ ਉਹ ਵੱਧਦੀ ਜਾ ਰਹੀ। ਨਵੀਂ ਨੌਜਵਾਨ ਜਿਹੜੀ ਪੀੜ੍ਹੀ ਹੈ ਉਹ ਬਾਹਰਲੇ ਦੇਸ਼ ਨੂੰ ਜਾ ਰਹੀ, ਜਿਹੜੇ ਕਿ ਇੱਥੇ ਸਾਡੇ ਪੜ੍ਹੇ ਲਿਖੇ ਨੌਜਵਾਨ ਹੈ ਉਹਨਾਂ ਨੂੰ ਨੌਕਰੀ ਮਿਲ ਸਕਦੀ, ਇੱਥੇ ਰਹਿ ਸਕਦੇ ਗੇ। ਅਤੇ ਇਸੇ ਤਰ੍ਹਾਂ ਹੀ ਜਿਹੜੇ ਮਾਂ ਬਾਪ ਸਿਆਣੇ ਘਰੀਂ ਉਹ ਇਕੱਲੇ ਰਹਿੰਦੇ ਗੇ, ਜਿਹੜੀ ਔਲਾਦ ਹੈ ਉਹਨਾਂ ਦੀ ਬਾਹਰ ਚਲੇ ਜਾਂਦੇ ਗੇ, ਉਹ ਬਾਹਰ ਜਾ ਕੇ ਜਦ ਜੇ ਕਿਤੇ ਉਹਨਾਂ ਦੀ ਅਚਾਨਕ ਮੌਤ ਹੋ ਜਾਂਦੀ ਤਾਂ ਉਹਨੂੰ ਉਹਦਾ ਮੂੰਹ ਦੇਖਣ ਤੱਕ ਵੀ ਉਹਨੂੰ ਸਮਾਂ ਨਹੀਂ ਮਿਲਦਾ, ਤਾਂ ਉਹ ਕਹਿ ਦਿੰਦੇ ਵੀ ਇਹਦਾ ਮੇਰੇ ਆਉਣ ਤੋਂ ਪਹਿਲਾਂ ਸੰਸਕਾਰ ਜਿਹੜਾ ਕੀਤਾ ਜਾਵੇ। ਕੈਸ਼ਲੈਸ ਸਿਸਟਮ ਸਕੀਮ ਅਸੀਂ ਚਾਲੂ ਕਰਵਾਈ ਦੀ ਤਾਂ ਕਿ ਜਿਹੜੇ ਰਿਟਾਇਰੀ ਹੈਗੇ ਆ ਪੈਨਸ਼ਨਰ, ਉਹਨਾਂ ਨੂੰ ਬੁਢਾਪੇ ਦਾ ਸਹਾਰਾ ਮਿਲ ਸਕੇ, ਕਿਉਂਕਿ ਪੈਸੇ ਦੀ ਜਿਹੜੀ ਕਮੀ ਆ ਜਾਂਦੀ ਰਿਟਾਇਰਮੈਂਟ ਤੋਂ ਬਾਅਦ, ਉਹ ਵੀ ਜਿਹੜਾ ਚਹੇਤਿਆਂ ਨੇ ਦੇ ਹਸਪਤਾਲ ਤੇ ਉਹਨਾਂ 'ਚ ਹੇਰਾ ਫੇਰੀ ਠੱਗੀ ਕਰਕੇ ਉਹ ਹਸਪਤਾਲ ਵੀ ਇਹਨਾਂ ਨੇ ਜਿਹੜੇ ਬੰਦ ਕਰਤੇ। ਅਸੀਂ ਕਹਿੰਦੇ ਮੁੜ ਚਾਲੂ ਕੀਤੀ ਜਾਵੇ। ਪੈਨਸ਼ਨ ਜਿਹੜੀ ਹੈ, ਇਹ ਜਿਹੜੀ ਪੈਨਸ਼ਨ ਇਹਨਾਂ ਨੇ ਬੰਦ ਕਰ ਦਿੱਤੀ ਗਈ। ਇਹ ਗੱਲ ਕਹਿੰਦਾ ਤਾ ਵੀ ਮੈਂ ਪੈਨਸ਼ਨ ਚਾਲੂ ਕਰ ਦੂੰਗਾ, ਵਾਅਦਾ ਵੀ ਕੀਤਾ ਤਾ ਸਾਡੇ ਨਾਲ ਪੰਜਾਬ ਦੀ ਕਮੇਟੀ ਦੇ ਨਾਲ, ਪਰ ਉਹ ਵਾਅਦਾ ਇਹਦਾ ਹੁਣ ਮੁੱਕਰ ਗਿਆ ਅਤੇ ਨਾ ਉਹ ਪੈਨਸ਼ਨ ਜਿਹੜੀ ਬਹਾਲ ਕੀਤੀ ਹੈ ਅਤੇ ਹੋਰ ਮੰਗਾਂ ਜਿਹੜੀਆਂ ਡੀ ਏ ਦੀ ਕਿਸ਼ਤਾਂ ਹੈਗੀਆਂ ਬਾਰਾਂ ਦੇ, ਉਹ ਜਿਹੜੀਆਂ ਸਾਡੀਆਂ ਨਹੀਂ ਦੇ ਰਿਹਾ ਗਾ। ਹੋਰ ਸਾਡੇ ਜਿਹੜੇ ਮੁਲਾਜ਼ਮ ਰਿਟਾਇਰ ਹੁੰਦੇ ਉਹਨਾਂ ਦੇ ਬਕਾਏ ਹੈ ਉਹ ਬਹੁਤ ਸਾਰੇ ਪੈਂਡਿੰਗ ਹੈ। ਇੱਕ ਇੱਕ ਸੋਲਾਂ ਦੇ ਬਾਅਦ ਸਕੇਲ ਰਿਵਾਈਜ਼ ਹੋਏ, ਉਹਨਾਂ 'ਚ ਬਹੁਤ ਤਰੁੱਟੀਆਂ, ਉਹਨਾਂ ਤਰੁੱਟੀਆਂ ਨੂੰ ਦੂਰ ਕੀਤਾ ਜਾਵੇ।
ਜੇ ਨਹੀਂ ਮੰਗਾਂ ਮੰਗਦੇ ਤਾਂ ਕੀ ਸੰਘਰਸ਼ ਅੱਗੇ ਦਾ?
ਹਾਂਜੀ,
ਜੇ ਮੰਗਾਂ ਨਹੀਂ ਮੰਨਣੀਆਂ ਫਿਰ ਉਹਦੇ ਬਾਅਦ
ਨਹੀਂ ਮੰਨਿਆ। ਅੱਜ ਇਹ ਮੁਲਾਜ਼ਮ ਸਾਥੀ ਜਿਹੜੇ ਸੰਘਰਸ਼ ਦੇ ਰਾਹ 'ਤੇ ਤੁਰੇ ਹੋਏ, ਅਸੀਂ ਇਹਨਾਂ ਦੀ ਪੰਜਾਬ ਦੇ ਪੱਧਰ 'ਤੇ ਫੈਸਲਾ ਕੀਤਾ ਵੀ ਇਹਨਾਂ ਦੀ ਹਮਾਇਤ ਕਰਨੀ ਹੈ। ਜੇ ਇਹ ਨਹੀਂ ਮੰਨਦਾ ਗਾ ਤਾਂ ਅਸੀਂ ਇਹਦੇ ਨਾਲੋਂ ਚੰਡੀਗੜ੍ਹ ਦੇ ਵਿੱਚ ਲਾਮਿਸਾਲ ਸਾਡਾ ਇਕੱਠ ਹੋਇਆਗਾ, ਇਕੱਠ ਦੇ ਵਿੱਚ ਅਸੀਂ ਪ੍ਰੋਟੈਸਟ ਕੀਤਾ ਅਤੇ ਨਾਅਰੇਬਾਜ਼ੀ ਕੀਤੀ। ਢਾਈ ਤਿੰਨ ਸੌ ਬੰਦੇ ਨੇ ਜਾ ਕੇ ਲੋਕ ਸਭਾ ਵਿਧਾਨ ਸਭਾ ਵੱਲ ਨੂੰ ਤੁਰੇ, ਮਟਕਾ ਚੌਂਕ ਵੱਲ ਨੂੰ ਤੁਰੇ, ਪੁਲਿਸ ਵਾਲਿਆਂ ਨੇ ਸਾਨੂੰ ਰੋਕਿਆ ਔਰ ਸਾਨੂੰ ਅਰੈਸਟ ਵੀ ਕੀਤਾ ਗਾ। ਜੇ ਇਹਦੇ ਬਾਅਦ ਸਾਡੀ ਬਾਰ-ਬਾਰ ਮੀਟਿੰਗਾਂ ਸਾਨੂੰ ਇਹਨਾਂ ਭਗਵੰਤ ਮਾਨ ਨੇ ਦਿੱਤੀਆਂ, ਪਰ ਆਪ ਹਾਜ਼ਰ ਨਹੀਂ ਹੋਇਆ। ਇਹਨਾਂ ਨੇ ਵੱਖ-ਵੱਖ ਅਦਾਰਿਆਂ ਦੀਆਂ ਕਮੇਟੀਆਂ ਬਣਾਤੀਆਂ, ਇਹਨਾਂ ਨਾਲ ਗੱਲ ਕਰੋ। ਅਸੀਂ ਵੱਖ-ਵੱਖ ਅਦਾਰਿਆਂ ਦੀਆਂ ਜਿਹੜੀਆਂ ਕਮੇਟੀਆਂ ਬਣੀਆਂ, ਉਹਨਾਂ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਹੈ। ਜੇ ਆਪ ਆਵੇ, ਸਾਡੇ ਨਾਲ ਗੱਲ ਕਰੇ ਔਰ ਸਾਡੇ ਨਾਲ ਕੀਤੇ ਵਾਅਦੇ ਪੂਰੇ ਕਰੇ ਤਾਂ ਅਸੀਂ ਮੰਨਾਂਗੇ। ਜੇ ਨਹੀਂ ਮੰਨਦਾ ਤਾਂ ਅਸੀਂ ਟ੍ਰੇਡ ਯੂਨੀਅਨ ਐਕਟ ਜਿਹੜਾ ਹੈਗਾ, ਉਹਦੇ ਤਹਿਤ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਪੰਜਾਬ ਸਰਕਾਰ ਨੇ ਦੋ ਸੌ ਰੁਪਈਆ ਡਿਵੈਲਪਮੈਂਟ ਟੈਕਸ, ਜਿਹਨੂੰ ਜਜ਼ੀਆ ਟੈਕਸ ਕਹਿੰਦੇ ਗੇ, ਉਹ ਆਪਣੇ ਸੀਨੀਅਰ ਜਿਹੜੇ ਸਿਟੀਜ਼ਨ ਹੈਗੇ ਉਹਨਾਂ 'ਤੇ ਲਗਾਇਆ ਗਿਆ।
ਇਹਨਾਂ ਨੂੰ ਦੋਹਰੀ ਸਜ਼ਾ ਮਿਲੀ ਹੈ, ਇੱਕ ਪਾਸੇ ਕੋਰਟ ਵੱਲੋਂ ਸਜ਼ਾ ਮਿਲੀ ਹੈ, ਦੂਜੇ ਪਾਸੇ ਸਾਡੇ ਮਹਿਕਮੇ ਵੱਲੋਂ ਮਿਲੀ ਹੈ। ਸਾਡੀ ਇਹ ਵੀ ਵਿੱਚ ਡਿਮਾਂਡ ਕੀਤੀ ਸਾਡੇ ਮੰਗ ਪੱਤਰ ਦੇ ਵਿੱਚ ਕਿ ਉਹਨਾਂ ਨੂੰ ਦੋਹਰੀ ਸਜ਼ਾ ਦੀ ਬਜਾਏ ਇੱਕ ਸਜ਼ਾ ਉਹਨਾਂ ਨੇ ਭੁਗਤ ਚੁੱਕੀ ਹੈ ਤੇ ਦੂਜੀ ਸਜ਼ਾ ਜਿਹੜੀ ਸਾਡੀ ਮਹਿਕਮੇ ਵਾਲੀਆਂ ਤਨਖਾਹਾਂ ਜਾਂ ਜਿਹੜੇ ਉਹਨਾਂ ਦੇ ਪੈਨਸ਼ਨ ਭੱਤੇ ਹੈ, ਉਹਨਾਂ ਨੂੰ ਪੂਰੇ ਕੀਤੇ ਜਾਣ।
ਪਰ ਉਹਦੇ ਨਾਲ ਦੀ ਨਾਲ ਸਾਡੇ ਬਿਜਲੀ ਬੋਰਡ ਦੇ ਅਧਿਕਾ ਸੀ ਐਮ ਨੇ ਦੋ ਸੌ ਰੁਪਈਆ ਡਿਵੈਲਪਮੈਂਟ ਟੈਕਸ ਪੈਨਸ਼ਨਾਂ ਦਾ ਕੱਟਣਾ ਸ਼ੁਰੂ ਕਰ ਦਿੱਤਾ, ਜਿਹੜਾ ਕਿ ਗਲਤ ਹੈ।
ਸੋ ਮੈਂ ਧੰਨਵਾਦ ਕਰਦਾ ਆਪਣੀਆਂ ਜਥੇਬੰਦੀਆਂ ਦੇ, ਜਿਨ੍ਹਾਂ ਨੇ ਇਸ ਸੰਘਰਸ਼ ਨੂੰ ਹੋਰ ਅੱਗੇ ਸਤਰਾਂ ਤੱਕ ਵਧਾਇਆ ਔਰ ਸਾਨੂੰ ਠੇਕਾ ਮੁਲਾਜ਼ਮ ਯੂਨੀਅਨ ਜਿਹੜੀ ਬਲਕਾਰ ਸਿੰਘ ਜੀ ਸੀ ਐਚ ਬੀ ਮਤਲਬ ਜਥੇਬੰਦੀ ਦੇ ਪ੍ਰਧਾਨ, ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਸੀ ਪੱਤਰ ਲਿਖ ਕੇ ਕਿ ਅਗਰ ਜੇਕਰ ਤੁਹਾਡੀ ਮੰਗ ਅੱਗੇ ਵੱਧਦੀ ਹੈ ਤਾਂ ਅਸੀਂ ਵੀ ਤੁਹਾਡੇ ਸੰਘਰਸ਼ ਦੇ ਵਿੱਚ ਸ਼ਾਮਲ ਹੋਵਾਂਗੇ, ਅਸੀਂ ਵੀ ਛੁੱਟੀ ਤੇ ਜਾਵਾਂਗੇ।
ਨਾ ਤਾਂ ਪੰਜਾਬ ਸਰਕਾਰ ਦੀ ਹਦਾਇਤ ਹੈ ਕੋਈ, ਨਾ ਲਿਖਤੀ ਚਿੱਠੀ ਹੈ ਕੋਈ ਅਤੇ ਨਾ ਹੀ ਕੋਈ ਟੈਲੀਫੋਨ ਮੈਸੇਜ ਹੈ। ਬਾਰ-ਬਾਰ ਅਸੀਂ ਸੀ ਐਮ ਨਾਲ ਮੀਟਿੰਗ ਮੀਟਿੰਗਾਂ ਵੀ ਕੀਤੀਆਂ। ਮੀਟਿੰਗਾਂ ਦੇ ਵਿੱਚ ਜਦ ਅਸੀਂ ਪੁੱਛਦੇ ਹਾਂ ਵੀ ਕਿਹੜੀ ਚਿੱਠੀ ਹੈ ਜਿਹਦੇ ਨਾਲ ਤੁਸੀਂ ਦੋ ਸੌ ਰੁਪਈਆ ਜਜ਼ੀਆ ਫੰਡ ਜਿਹੜਾ ਇਹ ਟੈਕਸ ਜਿਹੜਾ ਸਾਡੇ 'ਤੇ ਲਾਇਆਗਾ, ਇਹ ਕਿਉਂ ਕੱਟਿਆ?
ਉਹਨਾਂ ਦਾ ਵੀ ਧੰਨਵਾਦ।
ਪਰ ਅਸੀਂ ਕੋਸ਼ਿਸ਼ ਕੀਤੀ ਹੈ, ਆਪਣੇ ਡਿਵੀਜ਼ਨ ਵਿੱਚ ਤਾਂ ਅਸੀਂ ਕੱਟਣ ਨਹੀਂ ਦਿੱਤਾ, ਪਰ ਹੋਰ ਡਿਵੀਜ਼ਨਾਂ ਦੇ ਵਿੱਚ ਜਿਹੜਾ ਦੋ ਸੌ ਰੁਪਈਆ ਕੱਟਿਆ ਜਾਂਦਾ ਗਾ।
ਹੋਰ ਵੀ ਜਥੇਬੰਦੀਆਂ ਨੇ ਵਿਸ਼ਵਾਸ ਦਵਾਇਆ ਸੀ ਕੋਸ਼ਿਸ਼ ਕੀਤੀ ਹੈ ਤੇ ਸਾਰੇ ਦੇਖ ਰਹੇ ਹੋ, ਉਹਨਾਂ ਸਾਰਿਆਂ ਦਾ ਧੰਨਵਾਦ। ਔਰ ਹੁਣ ਪਰਖ ਦੀ ਘੜੀ ਹੈ ਤੁਹਾਡੇ ਵਾਸਤੇ, ਸਿਰਫ ਲੈਟਰ ਦੇਖਣ ਦੀ ਗੱਲ ਨਹੀਂ ਹੈ, ਹੁਣ ਸੱਚੀ ਮੁੱਚੀ ਤੁਹਾਨੂੰ ਸਾਡੇ ਨਾਲ ਲੜਨਾ ਪੈਣਾ।
ਅਸੀਂ ਮੰਗ ਕਰਦੇ ਹਾਂ ਸਰਕਾਰ 'ਤੇ ਵੀ ਅਤੇ ਬਿਜਲੀ ਬੋਰਡ ਦੀ ਜਿਹੜੀ ਮੈਨੇਜਮੈਂਟ ਹੈ ਵੀ ਇਹ ਜਿਹੜਾ ਦੋ ਸੌ ਰੁਪਈਆ ਡਿਵੈਲਪਮੈਂਟ ਟੈਕਸ ਹੈ, ਇਹ ਕੱਟਣਾ ਅੱਗੇ ਤੋਂ ਬੰਦ ਕਰਤਾ ਜਾਵੇ।
ਤੇ ਜਿਹੜੇ ਸਾਥੀ ਅੱਜ ਮਤਲਬ ਮਾਂ ਤਰੀਕ ਤੇ ਨਹੀਂ ਹੈਗੇ, ਉਹਨਾਂ ਨੂੰ ਵੀ ਮੈਂ ਸਟੇਜ ਤੋਂ ਅਪੀਲ ਕਰਦਾ ਕਿ ਅਜੇ ਵੀ ਤੁਹਾਡੇ ਕੋਲ ਮੌਕਾ ਹੈ, ਤੁਸੀਂ ਇਹਨਾਂ ਸਾਥੀਆਂ ਦੇ ਮੋਢੇ ਨਾਲ ਮੋਢਾ ਜੋੜ।
ਜੇ ਨਾ ਕੱਟਿਆ, ਇਹ ਵੀ ਬਾਕੀ ਮੰਗਾਂ ਦੇ ਵਿੱਚ ਐਡ ਕਰਕੇ ਅਸੀਂ ਇਹਦੇ ਵਿਰੁੱਧ ਜਿਹੜਾ ਅਸੀਂ ਸੰਘਰਸ਼ ਕਰਾਂਗੇ।